ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਮੇਰੀ ਸਾਰੀ ਭੈਣਾਂ ਨੂੰ ਹੈਪੀ ਝੱਕਰੀ। ਝੱਕਰੀ ਦੇ ਅੱਜ ਵਰਤ ਹੈ, ਮੇਰਾ ਵੀ ਅੱਜ ਝੱਕਰੀ ਦਾ ਵਰਤ ਹੈ। ਤੇ ਆਪਾਂ ਬਣਾਉਣ ਲੱਗੇ ਜੀ ਗੁਲਗੁਲੇ ਕਚੋਰੀਆਂ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਆਲੂ ਜਿਹੜੇ ਜਾਣੀ ਕਿ ਮੈਂ ਸਾਜਰੇ ਹੀ ਉਬਾਲ ਲਏ ਸੀਗੇ ਇਹ, ਜਦੋਂ ਮੈਂ ਕੰਮ ਕਾਰ ਨਿਪਟਾ ਲਏ ਸੀਗੇ, ਉਦੋਂ ਹੀ ਆਲੂ ਉਬਾਲ ਕੇ ਰੱਖ ਲਏ ਸੀਗੇ ਮੈਂ। ਤੇ ਆਪਣਾ ਛਿੱਲੇ ਹੁਣ ਨੇ, ਬਾਕੀ ਆਪਣਾ ਗੁਲਗੁਲਿਆਂ ਵਾਸਤੇ ਜਿਹੜਾ ਮਿੱਠਾ ਉਹ ਵੀ ਘੋਲ ਕੇ ਰੱਖ ਲਿਆ ਸੀਗਾ ਮੈਂ। ਆਹ ਦੇਖੋ। ਤੇ ਇੱਧਰ ਆਪਣੇ ਤੇਲ ਕੜਾਹੀ 'ਚ ਪਾ ਕੇ ਰੱਖ ਲਿਆ। ਸਭ ਤੋਂ ਪਹਿਲਾਂ ਤਾਂ ਆਪਾਂ ਗੁਲਗੁਲਿਆਂ ਦਾ ਜਿਹੜਾ ਆਟਾ ਘੋਲ ਲਈਏ। ਪਹਿਲਾਂ ਇਹਨਾਂ ਨੂੰ ਉਹ ਕਰ ਲਵਾਂ, ਪੁਣ ਲਵਾਂ ਛਾਨਣੀ 'ਚੋਂ। ਲਓ, ਸਭ ਤੋਂ ਪਹਿਲਾਂ ਮਿੱਠਾ ਪੁਣ ਲਈਏ। ਆਪਾਂ ਨੇ ਇਹ ਚੀਨੀ ਤੇ ਸ਼ੱਕਰ, ਗੁੜ ਆਪਣੇ ਕੋਲ ਹੈ ਨਹੀਂ ਸੀਗਾ, ਆਪਾਂ ਨੇ ਚੀਨੀ ਤੇ ਸ਼ੱਕਰ ਦਾ ਘੋਲ ਤਿਆਰ ਕਰ ਲਿਆ। ਲਓ ਜੀ, ਹੁਣ ਇਹਦੇ ਵਿੱਚ ਦੁਬਾਰੇ ਪਾ ਲਈਏ ਪੁਣਿਆ ਹੋਇਆ, ਦੁਬਾਰੇ ਪਾ ਕੇ ਹੁਣ ਆਟਾ ਘੋਲ ਲਈਏ। ਮੈਂ ਤਾਂ ਪਹਿਲਾਂ ਰੱਜ ਕੇ ਸੋਈ, ਮੈਂ ਕਿਹਾ ਸੋ ਲਵਾਂ ਪਹਿਲਾਂ, ਕਿਉਂਕਿ ਰਾਤੀ ਵੀ ਮੈਨੂੰ 11 ਵੱਜ ਗਏ ਸੀਗੇ, ਸਵੇਰੇ ਸਾਜਰੇ ਉੱਠ ਖੜੀ ਤੇ ਸਾਰੇ ਕੰਮ ਕਾਰ ਨਿਪਟਾ ਕੇ ਫੇਰ ਵੀ ਕਿੱਥੇ ਹਨਾ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਸਾਡਾ ਗੀਜ਼ਰ ਖਰਾਬ ਹੋ ਰਿਹਾ ਸੀਗਾ ਹਨਾ, ਅਸੀਂ ਨਵਾਂ ਗੀਜ਼ਰ ਲਗਵਾਇਆ, ਫਿਰ ਗੀਜ਼ਰ ਲਾਉਣ ਵਾਲਾ ਭਾਈ ਆ ਗਿਆ। ਬਸ ਕਦੇ ਅੱਖ ਖੁੱਲ ਜਿਆ ਕਰੇ, ਕਦੇ ਲੱਗ ਜਿਆ ਕਰੇ, ਫਿਰ ਇੰਨਾ ਸ਼ੁਕਰ ਹੈ ਇੰਨੇ ਨੂੰ ਸਰਦਾਰ ਜੀ ਆ ਗਏ। ਕਦੇ ਫੋਨ ਆ ਜਿਆ ਕਰੇ, ਜੇ ਮੈਂ ਫੋਨ ਬੰਦ ਕਰ ਲਵਾਂ ਫਿਰ ਮੈਨੂੰ ਐ ਹੁੰਦਾ ਵੀ ਹਾਏ ਜੇ ਕਿਸੇ ਦਾ ਜ਼ਰੂਰੀ ਫੋਨ ਆਣਾ ਹੋਵੇ, ਫੇਰ ਵੀ ਔਖਾ ਹੋ ਜਾਂਦਾ। ਫਿਰ ਹੁਣ ਤਾਂ ਮੈਂ, ਹੁਣ ਵੱਜ ਗਏ 3, 2:30 ਵਜੇ ਦੀ ਮੈਂ ਰਸੋਈ ਚ ਆਈ ਹੋਈ ਹਾਂ। ਆਪਣਾ ਆਲੂ ਛਿੱਲੇ, ਤੇਲ ਰੱਖਿਆ, ਸਰਦਾਰ ਜੀ ਨੂੰ ਕੁਛ ਖਾਣ ਨੂੰ ਦਿੱਤਾ ਬਣਾ ਕੇ, ਬਣਾ ਕੇ ਕੀ ਬਸ ਸੇਕ ਦਿੱਤੀ ਸੀਗੀ ਚੀਰ ਕੇ। ਮੈਂ ਕਿਹਾ ਬਸ ਹੁਣ ਗੁਲਗੁਲੇ ਕਚੋਰੀਆਂ ਬਣ ਏ ਜਾਣੇ ਆ। ਮੈਨੂੰ ਤਾਂ ਐ ਸੀਗਾ ਮੈਂ ਥੋੜੇ ਗੁਲਗੁਲੇ ਬਣਾਉਂਗੀ, ਪਰ ਆਟਾ ਤਾਂ ਫੇਰ ਓਨਾ ਹੀ ਘੋਲ ਹੋ ਗਿਆ। ਚਲ ਗੁਲਗੁਲੇ ਤਾਂ ਖਾਏ ਜਾਂਦੇ ਨੇ, ਠੰਡੇ ਹੋਏ ਹੋਏ ਗੁਲਗੁਲੇ ਵੀ ਨਾ ਚਾਹ ਦੁੱਧ ਨਾਲ ਟੇਸਟੀ ਲੱਗਦੇ ਨੇ ਸਵੇਰੇ ਸਵੇਰੇ ਖਾਣ ਨੂੰ।
ਬਸ ਆਟਾ ਘੋਲ ਕੇ ਇਹਨੂੰ 5 ਮਿੰਟ ਛੱਡ ਦੂੰਗੀ ਆਟੇ ਨੂੰ। ਇੰਨੇ ਮੈਂ ਆਪਣਾ ਇਹ ਆਟਾ ਕਚੋਰੀਆਂ ਵਾਲਾ ਆਟਾ ਗੁੰਨ ਲੂੰ। ਉਦਮ ਗਿਆ ਹੋਇਆ ਸਕੂਲ। ਲਓ ਜੀ, ਆਟਾ ਆਪਣਾ ਘੋਲ ਕੇ ਤਿਆਰ ਹੈ। ਬਸ ਇਹਨੂੰ 5 ਮਿੰਟ ਲਈ ਰੱਖ ਦੇਣੀ, ਜਿੰਨੀ ਦੇਰ ਚ ਉਹ ਆਟਾ ਗੁੰਨ ਹੋਊਗਾ। ਵੈਸੇ ਤਾਂ ਮੇਰਾ ਆਟਾ ਸਵੇਰ ਦਾ ਵੀ ਕਾਫੀ ਗੁੰਨਿਆ ਹੋਇਆ ਹੈ, ਹਨਾ, ਪਰ ਇਹ ਵੀ ਸੁੱਚੇ ਬਣਾਉਣੇ ਹੁੰਦੇ ਆ, ਹਨਾ, ਫਿਰ ਬਾਅਦ ਚ ਉਹ ਆਟੇ ਦੇ ਬਣਾ ਲੂੰਗੀ। ਉਹਨੂੰ ਰੱਖ ਦੇ ਥੋੜੀ ਦੇਰ ਢੱਕ ਕੇ, ਇੰਨੇ ਇਹ ਉਹ ਹੋ ਜਾਊਗਾ, ਇੰਨੇ ਆਹ ਆਟਾ ਗੁੰਨ ਲਵਾਂਗੇ। ਬਹੁਤ ਹੈ, ਆ ਵੀ ਜ਼ਿਆਦਾ ਹੀ ਹੋ ਜਾਣਾ। ਇੰਨਾ ਕੁ ਸ਼ੁਕਰ ਹੈ ਵੀ ਆਪਣੇ ਗੀਜ਼ਰ ਲੱਗ ਗਿਆ ਅੱਜ, ਨਹੀਂ ਤਾਂ ਨਾ ਤੁਹਾਨੂੰ ਪਤਾ ਵੀ ਹੁਣ ਠੰਡਾ ਮੌਸਮ ਹੋ ਗਿਆ, ਕਿਚਨ ਵਾਲੇ ਗੀਜ਼ਰ ਚੋਂ ਪਾਣੀ ਲੈ ਕੇ ਜਾਂਦੇ ਸੀਗੇ ਅਸੀਂ ਨਹਾਉਣ ਵਾਸਤੇ। ਬੜਾ ਔਖਾ ਹੋਣਾ ਹੋਇਆ ਸੀਗਾ, ਕਦੇ ਮੈਂ ਕੈਨੀ ਭਰ ਕੇ ਲੈ ਕੇ ਜਾਣੀ, ਕਦੇ ਬਾਲਟੀ ਭਰ ਕੇ ਲੈ ਕੇ ਜਾਣੀ। ਫਿਰ ਉਹ ਸਰਦਾਰ ਜੀ ਤਾਂ ਠੰਡੇ ਪਾਣੀ 'ਚ ਨਹਾ ਲੈਂਦੇ ਸੀਗੇ। ਮੈਂ ਵੀ ਵੈਸੇ ਠੰਡੇ ਪਾਣੀ 'ਚ ਨਹਾਉਂਦੀ ਹੁੰਦੀ ਸੀਗੀ, ਪਰ ਹੁਣ ਜਿਵੇਂ ਝੱਕਰੀਆਂ ਸੀਗੀਆਂ, ਕਰੂਏ ਅੱਜ ਨਾ, ਅੱਜ ਝੱਕਰੀਆਂ ਕਰੂਏ ਸੀਗੇ ਹਨਾ, ਸਾਜਰੇ ਨਹਾਉਣਾ 4 ਵਜੇ ਉੱਠ ਕੇ, ਫੇਰ ਥੋੜਾ ਜਿਹਾ ਔਖਾ ਲੱਗਦਾ ਸੀਗਾ, ਠੰਡਾ ਪਾਣੀ ਲੱਗਦਾ ਸੀਗਾ। ਲਓ ਜੀ, ਨਾਲ ਦੀ ਨਾਲ ਆਟਾ ਗੁੰਨ ਕੇ ਬਸ ਆਲੂ ਵੀ ਮੈਸ਼ ਕਰੇ ਦਵਾਂ, ਉਧਰ ਆਲੂਆਂ ਦਾ ਮਸਾਲਾ ਧਰ ਦੂੰਗੀ ਬਣਾ ਕੇ। ਪਹਿਲਾਂ ਸਰਦਾਰ ਜੀ ਰਾਜਪੁਰੇ ਗਏ, ਤੇਲ ਦੇ ਘੋਲ ਭਰਾ ਕੇ ਲੈ ਕੇ ਆਏ। ਹੁਣ ਤਾਂ ਕਹਿੰਦੇ ਹੁੰਦੇ ਨੇ ਬੰਦਾ ਸੀਰਤ ਜਾਂਦਾ ਵੀ ਨਾ ਲੇਟ ਹੋ ਜਾਂਦਾ ਹੈ, ਕਿਉਂਕਿ ਹੁਣ ਉਹ ਟਾਈਮ ਚੱਲ ਰਿਹਾ, ਕਣਕਾਂ ਬੀਜ ਹੋ ਰਹੀਆਂ, ਮਤਲਬ ਕਿ ਹਜੇ ਤਾਂ ਨਹੀਂ ਬੀਜਣੀ ਸ਼ੁਰੂ ਹੋਈਆਂ, ਹਜੇ ਤਾਂ ਜੀਰੀ ਵੱਢ ਰਹੀ ਹੈ, ਬਸ ਹੋ ਜਾਣੀ ਹੈ ਸ਼ੁਰੂ ਥੋੜੇ ਦਿਨਾਂ ਤੱਕ, ਖੇਤਾਂ ਦੀ ਵਾਹੀ ਸ਼ੁਰੂ ਹੋ ਜਾਣੀ ਹੈ। ਮੀਂਹ ਪੈਣ ਕਰਕੇ ਸਾਡੀ ਜੀਰੀ ਲੇਟ ਹੋ ਗਈ ਬਹੁਤ ਜ਼ਿਆਦਾ। ਕੁਛ ਹਜੇ ਖੇਤ ਨਹੀਂ ਸੁੱਕੇ, ਹੁਣ ਦੇਖਦੇ ਇੱਕ ਦੋ ਦਿਨ ਚ ਵਢਾਵਾਂਗੇ। ਅੱਜ ਤਾਂ ਮੈਂ ਕਿਹਾ ਵੀ ਸੀਗਾ ਸਰਦਾਰ ਜੀ ਨੂੰ, ਭਾਈ ਮੈਂ ਕਿਹਾ ਵੀ ਅੱਜ ਨਾ ਵਢਾਇਓ, ਅੱਜ ਮੇਰਾ ਵਰਤ ਲੱਗ ਗਿਆ। ਊਂ ਆਪਾਂ ਭਾਵੇਂ ਸਾਰਾ ਸਾਰਾ ਦਿਨ ਪਾਣੀ ਨਾ ਪੀਏ ਹਨਾ, ਜਦੋਂ ਕਦੇ ਵਰਤ ਰੱਖਿਆ ਹੁੰਦਾ ਨਾ, ਉਦੋਂ ਪਾਣੀ ਪੀਣ ਨੂੰ ਬਹੁਤ ਜੀ ਕਰਦਾ ਹੈ। ਇੱਕ ਕੰਮ ਕਾਰ ਕਰਦੇ ਹੁੰਦੇ ਜਦੋਂ। ਸਵੇਰੇ 4 ਵਜੇ ਨੂੰ ਕੱਪੜੇ ਧੋਤੇ ਮੈਂ ਉੱਠ ਕੇ, 4 ਵਜੇ ਉੱਠੀ ਸੀਗੀ, ਨਾਲ ਦੀ ਨਾਲ ਮਸ਼ੀਨ ਲਾਤੀ, ਬਸ ਆਪਣਾ ਰੋਟੀ ਰੂਟੀ ਬਣਾ ਲਈ। ਲਓ ਜੀ, ਆਟਾ ਗੁੰਨ ਹੋ ਗਿਆ, ਇਹਨੂੰ ਵੀ ਰੱਖ ਦਿੰਦੇ ਹਾਂ ਹੁਣ ਥੋੜੀ ਦੇਰ ਵਾਸਤੇ। ਠੀਕ ਹੈ, ਦੋ ਕੰਮ ਹੋ ਗਏ, ਤੀਸਰਾ ਕੰਮ। ਹਜੇ ਮੈਂ ਤਿਆਰ ਹੋਣਾ ਹੈ, ਮੈਂ ਕੱਪੜੇ ਪਾਣੇ ਆ, ਦੂਜੇ ਨਵਾਂ ਸੂਟ ਪਾਣਾ ਹੈ। ਬਸ ਪਹਿਲਾਂ ਥੋੜੇ ਜਿਹੇ ਗੁਲਗੁਲੇ ਕਚੋਰੀਆਂ ਬਣਾ ਲਈਏ। ਗੁਲਗੁਲੇ ਕਚੋਰੀਆਂ ਬਣਾ ਕੇ ਬਸ ਮੱਥਾ ਟੇਕ ਲੂੰਗੀ, ਬਾਕੀ ਦਾ ਬਾਅਦ ਚ ਬਣਾ ਲੂੰਗੀ ਮੱਥਾ ਟੇਕ ਕੇ।
ਲੋ ਜੀ, ਸਾਰਾ ਸਮਾਨ ਆਪਾਂ ਨੇ ਤਿਆਰ ਕਰ ਲਿਆ। ਮਸਾਲਾ ਵੀ ਤਿਆਰ ਕਰਤੇ ਮੈਂ ਕਚੌਰੀਆਂ ਵਾਸਤੇ, ਉਹ ਵੀ ਬਣਾ ਕੇ ਰੱਖਤੇ ਆ। ਤੇਲ ਨਾ ਠੰਡਾ ਪੈ ਗਿਆ, ਛਿੱਟਾ ਪੈ ਗਿਆ। ਲੋ ਜੀ, ਆਟੇ ਨੂੰ ਇੱਕ ਵਾਰੀ ਹੱਥ ਨਾਲ ਘੋਲ ਲਵਾਂ। ਬਸ ਪਹਿਲਾਂ ਗੁਲਗੁਲੇ ਬਣਾ ਲਈਏ ਜਿਹੜੇ ਬਣਾਣੇ 10-12 ਕੁ, ਦੋ ਕੁ ਕਚੌਰੀਆਂ ਬਣਾ ਕੇ ਬਸ ਤਿਆਰ ਹੋ ਕੇ ਮੱਥਾ ਟੇਕ ਲਵਾਂ। ਉਦਮ ਵੀ ਆ ਗਿਆ। ਲੋ ਜੀ, ਐਦਾਂ ਦਾ ਆਟਾ ਰੱਖਿਆ ਕਰੋ ਬਸ, ਉਹਦੇ ਚ ਗੁਲਗੁਲੇ ਵਧੀਆ ਪੱਕ ਜਾਂਦੇ ਨੇ। ਆ ਗਿਆ ਚੁੰਨੇ? ਆਇਆ ਨਹੀਂ। ਕਹਿੰਦਾ ਨਹੀਂ ਆਇਆ। ਛੋਟੇ ਛੋਟੇ ਕਰਕੇ ਬਸ ਏਦਾਂ ਗੁਲਗੁਲੇ ਬਣਾ ਲੈਣੇ ਆਪਾਂ ਨੇ। ਕੱਪੜੇ ਬਦਲ ਦੋ, ਚਲੋ ਬਸ ਮੱਥਾ ਟੇਕੀਏ। ਜਦੋਂ ਅਸੀਂ ਸਕੂਲ ਜਾਂਦੇ ਹੁੰਦੇ ਸੀਗੇ ਨਾ, 3 ਵਜੇ ਅਸੀਂ ਸਕੂਲ ਤੋਂ ਆਉਣਾ, ਸਾਡੀ ਮੰਮੀਆਂ ਬੈਠੀਆਂ ਦੇਖੀਆਂ ਜਾਂਦੀਆਂ ਸੀਗੀਆਂ ਵੀ ਨਿਆਣੇ ਆਣਗੇ, ਮੱਥਾ ਟੇਕੂਗੇ। ਇੱਕ ਵਾਰੀ ਪਤਾ ਕੀ ਹੋਇਆ, ਮੈਂ ਤੁਹਾਨੂੰ ਆਪਣੀ ਗੱਲ ਦੱਸਦੀ ਛੋਟੇ ਹੁੰਦੇ ਦੇ। ਪਤਾ ਨਹੀਂ ਕੀ ਟੈਸਟ ਲਿਆ ਸੀਗਾ ਸਾਡੇ ਸਰ ਨੇ। ਪਹਿਲਾਂ ਹੱਥ ਧੋ ਲਵਾਂ। ਟੈਸਟ ਨਹੀਂ ਆਉਂਦਾ ਸੀਗਾ ਮੈਨੂੰ, ਮਤਲਬ ਕਿ ਪਤਾ ਨਹੀਂ ਮੈਂ ਲਰਨ ਨਹੀਂ ਕਰਿਆ ਸੀਗਾ। ਤੁਹਾਨੂੰ ਪਤਾ ਹਨਾ, ਜਦੋਂ ਆਪਾਂ ਛੋਟੇ ਹੁੰਦੇ ਆਪਾਂ ਨੂੰ ਇੰਨਾ ਨਹੀਂ ਪਤਾ ਹੁੰਦਾ। ਮੈਂ ਲਰਨ ਨਹੀਂ ਕਰਿਆ ਸੀਗਾ, ਪਤਾ ਨਹੀਂ ਸੁਣਾਉਣ 'ਚ ਲੇਟ ਹੋ ਗਈ ਸੀਗੀ। ਸਰ ਨੇ ਕਹਿਤਾ ਵੀ ਤੁਹਾਡੀ ਛੁੱਟੀ ਬੰਦ ਹੈ, ਸਾਰੇ ਸਕੂਲ ਨੂੰ ਛੁੱਟੀ ਹੋ ਗਈ। ਜਿਹੜੇ ਸਾਡੇ ਘਰ ਦੇ ਸਾਹਮਣੇ ਸਕੂਲ ਹੈ ਉੱਥੇ ਹਨਾ, ਮੈਂ ਆਪਣਾ ਭਾਈ ਉੱਥੇ ਹੀ ਬੈਠੀ ਹਾਂ, ਜਤਿੰਦਰ ਵੀ ਉੱਥੇ ਹੀ ਬੈਠੇ ਆ ਹਨਾ। ਕੋਈ 4 ਵੱਜ ਗਏ ਹਨਾ, ਸਰ ਨੀਚੇ ਆਪਣਾ ਕੋਈ ਕੰਮ ਕੁੰਮ ਕਰਦੇ ਹੋਣਗੇ, ਸਾਰੇ ਬੱਚੇ ਚਲੇ ਗਏ ਹਨਾ। ਹਾਰ ਕੇ ਨਾ ਮੇਰੇ ਮੰਮੀ 4:30 ਵਜੇ ਸਕੂਲ 'ਚ ਗਏ, ਪਤਾ ਨਹੀਂ 4:30 ਵਜੇ ਕੁਛ, ਮੈਨੂੰ ਟਾਈਮ ਨਹੀਂ ਯਾਦ ਹੈਗਾ, ਪਤਾ ਨਹੀਂ ਕਿੰਨੇ ਟਾਈਮ ਦੇ ਹਨਾ, ਵੀ ਬੱਚੇ ਨੂੰ ਸਾਰਿਆਂ ਨੂੰ ਛੁੱਟੀ ਹੋ ਗਈ, ਵੀ ਮੇਰੇ ਨਿਆਣੇ ਕਿਉਂ ਨਹੀਂ ਆਏ ਹੈਗੇ। ਸਰ ਕਹਿੰਦੇ ਵੀ ਅਸੀਂ ਛੁੱਟੀ ਹੋ ਗਈ ਕਦੋਂ ਦੇ ਹਨਾ, ਵੀ ਵਿਹਲੇ ਹੋ ਗਏ ਤੇ ਨੀਚੇ ਬੈਠੇ ਹੋਣਾ, ਆਰਾਮ ਨਾਲ ਰੋਟੀ ਰੋਟੀ ਖਾ ਰਹੇ ਹਨਾ, ਵੀ ਛੇਤੀ ਛੁੱਟੀ ਕਰਤੀ ਸੀਗੀ, ਪਤਾ ਨਹੀਂ ਛੁੱਟੀ ਛੇਤੀ ਕਰਤੀ, ਕੁਛ ਐਦਾਂ ਦਾ ਸੀਗਾ ਹਨਾ। ਤਾਂ ਕਹਿੰਦੇ ਵੀ ਬੱਚੇ ਤਾਂ ਘਰੇ ਨਹੀਂ ਪਹੁੰਚੇ ਹੈਗੇ ਹਜੇ ਤੱਕ। ਜਦੋਂ ਜਾ ਕੇ ਦੇਖਿਆ ਕੋਠੇ ਤੇ, ਅਸੀਂ ਦੋਨੇ ਭੈਣ ਭਾਈ ਕੋਠੇ ਤੇ ਬੈਠੇ ਹਾਂ, ਰੋਈ ਜਾਈਏ।
ਬਈ ਪਤਾ ਨਹੀਂ ਦੋ ਸੀਗੇ ਅਸੀਂ, ਪਤਾ ਨਹੀਂ ਚਾਰ ਪੰਜ ਸੀਗੇ, ਹੁਣ ਮੈਨੂੰ ਇਹ ਵੀ ਨਹੀਂ ਯਾਦ ਹੈਗਾ। ਤੇ ਨਾ ਬਈ ਅਸੀਂ ਰੋਈ ਜਾਈ, ਰੋਈ ਜਾਈ, ਹਨਾ। ਜਦੋਂ ਉੱਪਰ ਗਏ ਦੇਖਣ ਕੋਠੇ ਤੇ, ਹਨਾ, ਵੀ ਬੱਚੇ ਆਏ, ਅਸੀਂ ਭਈ ਰੋ ਰੋ ਝੱਲੇ ਹੋ ਗਏ। ਸਰ ਪਤਾ ਅੱਗੋਂ ਕੀ ਕਹਿੰਦਾ? ਕਹਿੰਦਾ ਮੈਂ ਤਾਂ ਡਰਾਏ ਸੀਗੇ ਬਈ ਤੁਹਾਡੀ ਅੱਜ ਛੁੱਟੀ ਬੰਦ, ਤੁਸੀਂ ਜਦੋਂ ਤੱਕ ਸੁਣਾਉਂਦੇ ਨਹੀਂ ਵੀ, ਹਨਾ, ਵੀ ਘਰ ਤੋਂ ਯਾਦ ਕਰੇ ਆਣਗੇ, ਹਨਾ। ਤਾਂ ਅਸੀਂ ਵੀ ਨਹੀਂ ਡਰਦੇ ਨੀਚੇ ਆਏ ਵੀ ਨੀਚੇ ਸਰ ਹਨਾ ਤੁਹਾਨੂੰ ਕੁੱਟੂਗਾ। ਉਹ ਵਾਲਾ ਕਿੱਸਾ ਅੱਜ ਮੈਨੂੰ ਯਾਦ ਆ ਗਿਆ, ਝੱਕਰੀਆਂ ਵਾਲੇ ਦਿਨ, ਝੱਕਰੀਆਂ ਵਾਲੇ ਦਿਨ ਦੀ ਉਹ ਗੱਲ ਸੀਗੀ। ਤੁਹਾਨੂੰ ਗੁਲਗੁਲੇ ਨੇੜੇ ਤੋਂ ਕਰਕੇ ਦਿਖਾਨੀ ਮੈਂ। ਦੇਖ ਲਓ, ਮੈਂ ਕੋਈ ਮਿੱਠਾ ਸੋਡਾ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ ਹੈਗਾ, ਹਨਾ। ਗੁਲਗੁਲੇ ਦੇਖੋ ਆਪਣੇ ਐਨ ਵਧੀਆ ਫੁੱਲ ਗਏ। ਆ ਦੇਖੋ, ਐਨ ਵਧੀਆ ਤਿਆਰ ਹੋ ਗਏ, ਫੁੱਲ ਗਏ। ਨਾ ਕੋਈ ਮਿੱਠਾ ਸੋਡਾ ਪਾਇਆ ਮੈਂ, ਨਾ ਕੋਈ ਜਵੈਣ ਪਾਈ, ਨਾ ਕੁਛ ਪਾਇਆ। ਇਹ ਵੀ ਤੇਲ ਵੀ ਆਪਣਾ ਠੀਕ ਸੀਗਾ, ਜ਼ਿਆਦਾ ਨਾ ਗਰਮ ਨਾ ਠੰਡਾ, ਹਨਾ। ਲੋ ਜੀ, ਬਸ ਗੁਲਗੁਲੇ ਬਣ ਗਏ ਆਪਣੇ, ਇਹਨਾਂ ਨੂੰ ਆਪਾਂ ਕੱਢ ਲਈਏ। ਮੈਂ ਤਾਂ ਕਹਿੰਦੀ ਹਾਂ ਵੀ ਜੇ ਮੈਂ ਸਾਰੇ ਗੁਲਗੁਲੇ ਬਣਾ ਦੇਵਾਂ, ਕੱਲੀਆਂ ਕਚੋਰੀਆਂ ਕਚੋਰੀਆਂ ਰਹਿ ਜਾਣਗੀਆਂ। ਹਲਵਾਈ ਨਾ ਐਨ ਕੈੜਾ ਆਟਾ ਕਰਕੇ ਫਿਰ ਗੋਲ ਗੋਲ ਗੋਲੀਆਂ ਜਿਹੀਆਂ ਵੱਟਦੇ ਨੇ। ਸਾਡੇ ਤੋਂ ਤਾਂ ਗੋਲ ਗੋਲ ਗੋਲੀਆਂ ਵੱਟੀਆਂ ਨਹੀਂ ਜਾਂਦੀਆਂ ਹੈਗੀਆਂ, ਸਾਡੇ ਤੋਂ ਤਾਂ ਬਸ ਐਂ ਹੀ ਪਾਣੀ 'ਚ ਹੱਥ ਡੁਬੋਇਆ, ਪਾ ਦਿਓ। ਬਸ ਇਦਾਂ ਕਰਕੇ ਬਣਾ ਲੈਣੇ ਨੇ। ਭਰ ਕੇ ਕੱਢ ਲਵਾਂ ਇਹ ਕੜਾਹੀ, ਦੋ ਤਿੰਨ ਵਾਰ 'ਚ ਬਣ ਜਾਣੇ ਆ, ਬਣਾ ਕੇ ਪਾਸੇ ਕਰਾਂ। ਲੋ ਜੀ, ਗੁਲਗੁਲੇ ਆਪਾਂ ਨੇ ਬਣਾ ਲਏ ਸੀਗੇ ਤੇ ਹੁਣ ਬਣਾ ਲਈਏ ਕਚੋਰੀਆਂ, ਠੀਕ ਹੈ। ਬਸ ਇੱਕ ਦੋ ਕਚੋਰੀ ਬਣਾ ਕੇ ਤਿਆਰ ਹੋ ਜਾਵਾਂ, ਪਹਿਲਾਂ ਤਿਆਰ ਹੋ ਕੇ ਆਪਣਾ ਮੱਥਾ ਟੇਕ ਲਈਏ। ਬਾਕੀ ਤਾਂ ਕਚੋਰੀਆਂ ਫੇਰ ਬਣਾ ਲੂੰਗੀ, ਸ਼ਾਮ ਨੂੰ ਬਣਾਉਂਗੀ, ਹੁਣ ਕਿਹੜੇ ਖਾਣੀਆਂ ਨੇ ਕਿਸੇ ਨੇ। ਪੇੜਾ ਆਪਣਾ ਬੜਾ ਵਧੀਆ ਬਣਿਆ ਹੋਇਆ। ਬਾਕੀ ਕਚੋਰੀ ਬਣ ਕੇ ਪਤਾ ਲੱਗੂਗਾ ਵੀ ਨਿਕਲਦਾ ਹੈ ਕਿ ਨਹੀਂ ਨਿਕਲਦਾ।
ਪਰ ਨਹੀਂ, ਮੈਨੂੰ ਲੱਗਦਾ ਨਹੀਂ ਨਿਕਲੂਗਾ। ਲੋ ਜੀ, ਐਨ ਵਧਾ ਲਈ ਕਚੌਰੀ ਦਾ ਆਪਣੇ। ਠੀਕ ਹੈ, ਵੇੜ ਵੀ ਠੀਕ ਹੈ, ਆਪਣਾ ਆਟਾ ਵੀ ਠੀਕ ਹੈ। ਇੱਕ ਹੋਰ ਬਣਾ ਲਵਾਂ, ਦੋ ਕਚੌਰੀਆਂ ਬਣਾ ਲਵਾਂ। ਹਜੇ ਮੈਂ ਤਿਆਰ ਹੋਣਾ, ਸਗੋਂ ਮੇਰੀ ਮੰਮੀ ਦਾ ਫੋਨ ਆਇਆ, ਕਹਿੰਦੇ ਟੇਕ ਲਿਆ ਮੱਥਾ? ਮੈਂ ਕਿਹਾ ਨਾ, ਹਾਲੇ ਤਾਂ ਮੈਂ ਬਣਾ ਰਹੀ ਹਾਂ। ਕਹਿੰਦੀ ਹੋਰ ਕਦ ਟੇਕੂੰਗੀ, ਟੇਕ ਲੈ ਫਟਾਫਟ। ਮੈਂ ਕਿਹਾ ਕੋਈ ਨਹੀਂ, ਉਦਮ ਹੁਣੇ ਆਇਆ ਹੈ। ਬਸ ਮੈਂ ਦੋ ਕਚੌਰੀਆਂ ਬਣਾ ਲਵਾਂ, ਗੁਲਗੁਲੇ ਤਾਂ ਮੈਂ ਬਣਾ ਹੀ ਦਿੱਤੇ ਫਿਰ। ਗੁਲਗੁਲੇ ਕਚੌਰੀਆਂ ਖਾਓ। ਲਓ ਜੀ, ਬਾਕੀ ਆਟਾ ਰੱਖ ਦਿੰਦੀ ਹਾਂ ਢੱਕ ਕੇ, ਇਹਦੇ ਵਿੱਚ ਤਾਂ ਸਿੱਕੜੀ ਵੀ ਆ ਗਈ, ਕੌਲੇ 'ਚ ਪਾ ਕੇ ਰੱਖ ਦਵਾਂ। ਉਦਮ ਨੇ ਖਾਣੀਆਂ ਹੋਣਗੀਆਂ, ਫਿਰ ਬਣਾ ਦੂੰਗੀ ਹੁਣ ਨਾਲ ਦੀ ਨਾਲ, ਬਾਅਦ 'ਚ ਢੱਕ ਦੂੰਗੀ। ਲਓ ਜੀ, ਇੱਕ ਕਚੌਰੀ ਬਣ ਗਈ, ਇੱਕ ਪਾਈ ਹੋਈ ਹੈ। ਲੈ ਪਾਓ ਸਮਾਨ ਵਿੱਚ ਝੱਕਰੀਆਂ ਦਾ। ਲਓ ਜੀ, ਹੁਣ ਟੇਕੀਏ ਆਪਾਂ ਮੱਥਾ, ਮਾਂ ਪੁੱਤ, ਝੱਕਰੇ ਝੱਕਰੀਆਂ ਦਾ। ਉਹ ਆਟੇ ਵਾਲੀ ਕੌਲੀ ਕਿੱਥੇ ਰੱਖਤੀ ਮੈਂ? ਉਦਮੀ ਦੇਖੀ, ਆਟੇ ਵਾਲੀ ਕੌਲੀ ਦਿਖ ਰਹੀ ਕਿਤੇ? ਅੱਛਾ, ਉੱਧਰ ਪਈ ਹੈ। ਆਜੋ। ਆ ਦਿਖਾਈ ਵਿੱਚ ਪਾ ਕੇ ਪਾਉਂਗੀ ਸਲੱਬੜੇ ਦੇ। ਅੱਛਾ, ਆਟੇ ਵਾਲੀ ਕੌਲੀ ਉਹ ਹੈ। ਲਓ ਜੀ, ਆਹ ਪਾ ਕੇ ਇਹਦੇ ਵਿੱਚ ਸਮਾਨ ਪਾ ਦਈਏ। ਕਚੌਰੀਆਂ, ਗੁਲਗੁਲੇ, ਕੇਲਾ ਫਿਰ ਤਾਂ ਉੱਪਰ ਰੱਖ ਦੂੰਗੀ। ਮੱਠੀਆਂ। ਆ ਜਾ ਉਧਰ। ਰਸਗੁੱਲਾ, ਗੁਲਾਬ ਜਾਮੁਨ।
ਲਓ ਜੀ, ਬਿਸਕੁਟ ਪਾ ਲਈਏ ਹੁਣ। ਮਾਂ ਨੇ ਮੇਰੀ ਨੇ ਐਨ ਲਿਫਾਫਾ ਬੰਨ੍ਹ ਕੇ ਭੇਜਿਆ ਬਿਸਕੁਟਾਂ ਦਾ ਵੀ ਸਲਾਬ ਨਾ ਜਾਣ। ਚੱਕਰੀ ਵੀ ਬੰਨ੍ਹਤੀ, ਚੱਕਰੀ ਵੀ ਬੰਨ੍ਹਤੀ। ਲਓ ਜੀ, ਆਹ ਸੇਬ ਕੇਲਾ ਰੱਖ ਦਈਏ ਇੱਧਰ। ਆ ਜਾ ਪੁੱਤ, ਆ ਜਾਓ, ਭੱਜਿਓ, ਛੇਤੀ ਕਰੋ। ਆ ਜਾ ਜੀ। ਖੰਮਣੀ ਕਿੱਥੇ ਰੱਖਤੀ ਮੈਂ? ਦੇਖੀ, ਖੰਮਣੀ ਖੋ ਗਈ। ਆ ਵੀ ਲੈ ਹੱਥ ਖਾ, ਸੱਜਾ ਹੱਥ। ਲੈ, ਹੁਣ ਮੇਰੇ ਬੰਨ੍ਹ ਦੇ। ਇਹ ਲੈ। ਐ ਨੂੰ, ਐ ਇੱਧਰ ਨੂੰ ਮੂੰਹ ਕਰ। ਥੱਕਿਆ ਪਿਆ, ਰਾਤ ਇਹ ਵੀ 11 ਵਜੇ ਸੋਇਆ। ਹੁਣ ਤਾਂ ਐ ਹੋਇਆ ਪਿਆ ਨੂੰ ਵੀ ਮੈਂ ਸੋ ਜਾਵਾਂ। ਉਧਰ ਆਪਣੇ ਖੇਤਾਂ 'ਚ ਮਸ਼ੀਨ ਲੱਗ ਗਈ। ਬਸ। ਛੇ, ਸੱਤ। ਦੇਖੀ ਚੱਕਰੀ ਨੇ ਕਿੰਨਾ ਪਾਣੀ ਪੀ ਲਿਆ। ਸੇਬ ਕੇਲਾ। ਓਹੋ, ਫੋਟੋ ਵੀ ਆ ਰਹੀ ਹੈ। ਇਹ, ਉਹ ਬੱਲੇ, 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 ਚੱਕੋ, ਲੈ। ਲੈ। ਹੋ ਜਾ ਖੜਾ ਲੈ ਕੇ।
ਉਹ ਬੱਲੇ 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 ਬੱਲੇ। ਲੈ। ਲੋ ਜੀ, ਰਾਤ ਦੇ ਵੱਜ ਗਏ 7:30, ਠੀਕ ਹੈ। ਹੁਣ ਚੱਲੇ ਆਪਾਂ ਅਰਘ ਦੇਣ ਤੇ ਭਾਂਡੇ ਭੁੰਡੇ ਆਪਣੇ ਮਾਂਜ ਤੇ ਸਭ ਰੋਟੀ ਪਾਣੀ ਬਣਾ ਤਿਆ, ਵਿਹਲੇ ਸੀਗੇ। ਫਿਰ ਬੈਠ ਕੇ ਪਹਿਲਾਂ ਵੀਡੀਓ ਐਡੀਟਿੰਗ ਕੀਤੀ, ਫਿਰ ਤੁਹਾਡੇ ਤੱਕ ਵੀਡੀਓ ਆਊਗੀ, ਠੀਕ ਹੈ। ਬਸ ਫਿਰ ਹੁਣ ਮੈਂ ਕਿਹਾ ਚਲੋ ਹੁਣ ਅਰਘ ਦੇ ਲੈਂਦੇ ਹਾਂ। ਤੇ ਬਾਕੀ ਬਸ ਹੁਣ ਜਿਹੜੇ ਖਾਣ ਵਾਲੇ ਭਾਂਡੇ ਹੋਣਗੇ ਉਹੀ ਹੋਣਗੇ, ਹੋਰ ਤਾਂ ਬਾਕੀ ਸਾਰਾ ਨਿਬੜ ਗਿਆ ਆਪਣਾ। ਉਹ ਤਾਂ ਤਾਰੇ ਤਾਂ ਕਦੋਂ ਦੇ ਚੜੇ ਹੋਏ ਨੇ। ਫਿਰ ਉਹੀ ਗੱਲ ਹਨਾ, ਕਰਵਾ ਚੌਥ ਵਾਲੇ ਦਿਨ ਪਤਾ ਕੀ ਹੋਇਆ ਸੀਗਾ? ਕਰਵਾ ਚੌਥ ਵਾਲੇ ਦਿਨ ਮੈਂ ਪਾਪਾ ਜੀ ਦੇ ਕੱਪੜਿਆਂ ਨੂੰ ਪ੍ਰੈਸਾਂ ਕਰ, ਕਿਆ ਹੈ? ਕਟਾਈ ਕਰ ਦੇਣੀ ਮੈਂ। ਦੇਖ ਲੈ, ਤੈਨੂੰ ਪਤਾ ਤੇਰੀ ਮਾਂ ਡਰ ਆ ਜਦ ਪਟਾਕਿਆਂ ਤੇ। ਜਾਣ ਕੇ ਮਾਂ ਕੋਲ ਪਟਾਕਾ ਮਾਰਿਆ ਚੱਕ ਕੇ। ਪੈਂਟ ਨੂੰ ਤੇਰੀ ਨੂੰ ਫੇਰ ਸਾਂਭਾਂਗੇ। ਮੇਰੇ ਕੋਲ ਪਟਾਕਿਆ ਸਿੱਟ ਪਿਆ। ਆਹੇ ਜੇ ਕੰਮ ਤਾਂ ਬਹੁਤ ਕਰਦਾ ਏ ਆਹ।
ਇਹਦੇ ਆਪਣੇ ਪੈਰਾਂ ਦੇ ਕੋਲੇ ਗੇਰ ਲਿਆ ਉਹ ਲਾ ਕੇ।
ਚਾਬੀ ਫੜ ਪਹਿਲਾਂ, ਜੇਬ ਮਾ ਪਾ।
ਇਹ ਮਣੀ ਬੰਬ ਪਈ ਹੈ।
ਇੱਧਰ ਨਹੀਂ ਫੜ।
ਇੱਧਰ ਡੱਬੀ ਪਈ ਹੈ।
ਲਓ ਜੀ, ਅਸੀਂ ਮਾਂ ਪੁੱਤ ਦੇਣ ਚੱਲੇ ਅਰਘ ਹੁਣ ਮਾਸੀ ਦੇ ਘਰੇ। ਤੇਰੀ ਤੇ ਚਾਚੀ ਐ, ਮੇਰੀ ਤਾਂ ਮਾਸੀ ਐ, ਮੇਰੀ ਮਾਸੀ ਸੱਸ ਹੈ।
ਵੀ ਨਵਾਂ ਲਿਆਇਆ ਉਹ।
ਸੱਚੀ ਉਹ ਨਵਾਂ ਲਿਆ? ਇਹਨਾਂ ਨੇ ਤਾਂ ਦੱਸਿਆ ਵੀ ਨਹੀਂ।
ਪੁਰਾਣਾ ਲਿਆਇਆ ਹੈ, ਨਵਾਂ ਪਰ ਹੈ ਪੁਰਾਣਾ।
ਚੱਲ, ਨਵਾਂ ਤਾਂ ਨਵਾਂ ਏ, ਉਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਵੀ ਬਾਹਰ ਆ ਗਏ ਇਹ। ਕਦੇ ਪਾਰਟੀ ਦੋ ਹੁਣ ਮਾਨੋ ਤਾਂ ਮੈਨੂੰ। ਆ ਜਾ, ਆ ਜਾ, ਹਿੰਮਤ ਨਾਲ ਆ ਜਾ। ਆ ਰਹੇ हैं ਸੁਖੀ, ਆ ਰਹੇ हैं। ਇੱਧਰ ਗਏ ਵੇ, ਹਮੇਂ ਦੇ ਰਹੇ हैं ਬਾਲਟੀ।
ਪ੍ਰੈਸ ਵਾਲੇ ਮੇਜ਼ ਪੇ ਪਈ, ਪ੍ਰੈਸ ਵਾਲੇ ਮੇਜ਼ ਪੇ ਪਈ ਹੈ।
ਹੈਂ? ਕੰਧ ਪਰ ਨੂੰ ਆ।
ਪ੍ਰੈਸ ਵਾਲੇ ਮੇਜ਼ ਪੇ ਪਈ ਹੈ ਚੁੰਨੀ, ਚੱਕ ਲਿਆ ਜਾ। ਮੇਰੀ। ਮੇਰੀ।
ਮੈਂ ਪਾਪਾ ਨੂੰ ਚਾਬੀ ਦਵਾਂ, ਉਹ ਫੜਾਏਗਾ। ਉਹ ਤਾਂ ਚਾਬੀ ਦੇ ਕੱਢ ਕੇ।
ਆ
ਘੈਂਟ ਹੈ। ਚੁੰਨੀ, ਚੁੰਨੀ ਬਹੁਤ ਸੋਹਣੀ ਹੈ।
ਚਾਚੀ, ਪਾਰਟੀ ਨਹੀਂ ਦਈ ਤੁਮੇ।
ਚਾਚੀ ਕੋ ਜੂਸ ਹੈ ਸੀਰੇ ਕੀ ਰੱਜਵੀਂ।
ਕਿੱਥੇ ਲੈ ਰਹੀ ਹੈ?
ਹਾਂ, ਪਹਿਲਾਂ ਪਾਰਟੀ ਲੈ ਕੇ ਆ, ਕਹਿੰਦੇ ਪਹਿਲਾਂ ਤੈਨੂੰ
ਓਹੋ, ਪੰਮਾ ਕੇ ਵਰਤ ਦਾ ਖੁਲਾ ਦਾ।
ਕਹਿੰਦੇ ਮੈਂ ਤਾਂ ਟਰੈਕਟਰ ਉਹ ਤਾਂ ਕਹਿੰਦੇ ਮੈਂ ਤਾਂ ਉੱਪਰ ਚੜ੍ਹਿਆ ਬੈਠੇ, ਪਹਿਲਾਂ ਪੂੜੀ ਪਾਲ ਕੇ ਹੇਠ ਤਾਰ।
ਖੋਲਣੇ ਨੂੰ ਕੀ ਲਗਾ? ਨਾ, ਨਾ, ਪਹਿਲੇ ਸਟਾਰਟ ਕਰਾਂਗਾ।
ਸਟਾਰਟ ਕਰਨੇ ਨੂੰ ਚਾਚੂ ਕੋਲ ਆ ਚਾਬੀ।
ਚਾਚੂ ਕਿੱਥੇ ਹੈ?
ਚਾਚੂ ਮੋਟਰ ਪਾ।
ਪਾਪਾ ਜੀ।
ਮੋਟਰ ਕਾ ਨਹੀਂ ਪਤਾ ਤੈਨੂੰ?
ਕਿਹੜੀ ਵਾਲੀ?
ਸਾਰਾ ਕੁਝ ਬਣਾਇਆ ਵਾ, ਗੁਲਗੁਲੇ ਕਚੌਰੀ ਬਣਾਏ ਵੇ ਆ, ਲੈ ਮਾੜੇ ਚਾਬੀ ਖੋਲ ਕੇ ਇਹਨੂੰ ਦੇ ਦਿੰਦੇ ਤੇ ਬੈਟਰੀ।
ਐਨੇ ਰੁੱਕੇ ਮਾਰੀ ਨਿਆਣੇ ਨੇ ਤੈਨੂੰ, ਮੈਂ ਕਿਹਾ ਉਹ ਅੰਦਰ ਪਿਆ ਏ।
ਕੌਣ?
ਹੁਣ ਹੀ ਗਏ ਆ।
ਗ੍ਰਾਂਸ਼ ਘਰਾਂ ਵੀ ਬਣਾਉਣ ਗਿਆ ਤੈਨੂੰ ਗੇਟ ਪਾ।
ਬਾਪੂ ਨੂੰ ਫੜਾ ਕੇ ਗੇਟ ਖੋਲ ਕੇ ਤੈਨੂੰ ਚਾਬੀ ਦੇ ਦੇਗਾ। ਮੈਂ ਕਹਿ ਦਿਆ, ਮੈਂ ਕਿਹਾ ਮੈਂ ਮਾਸੀ ਦੇ ਘਰ ਚੱਲੇ ਆ, ਕਹਾ ਮਾਸੀ ਦੇ ਘਰ ਥੋੜੀ, ਤੇਰੇ ਚਾਚੀ ਦੇ ਘਰ ਚੱਲੇ ਆ। ਮੈਂ ਤੇਰੀ ਚਾਚੀ ਹੈ, ਮੇਰੀ ਮਾਸੀ ਹੈ। ਮੈਂ ਤਾਂ ਇਸੀ ਕੇ ਵਿੱਚ ਪਾ ਲਈ ਦੀ ਘਰਾਂ ਦੇ।
ਕਿਸ ਤਰ੍ਹਾਂ ਦੀ ਹੈ?
ਹਾਏ ਹਾਏ, ਉਹ ਲੈ, ਆ ਕਿਆ ਹੋਇਆ? ਉਹ ਕਰ ਰਹੀ ਤੀ, ਚੁੰਨੀ ਲੈ ਰਹੀ ਤੀ ਫੁਲਕਾਰੀ, ਉਹ ਖਿੱਚ ਲਈ ਉੱਪਰ ਨੂੰ। ਚੱਲ ਕੋਈ ਨਹੀਂ, ਕੁਛ ਨਹੀਂ।
ਐ ਪੁੱਤ ਪਿਲਾਣੇ ਕਾ ਨਹੀਂ ਹੈਗਾ।
ਯੋ ਪਾਣੀ ਪਿਲਾਣਾ ਥੋੜੀ ਹੈ। ਉਦਮਾ, ਕਿਆ ਪਤਾ ਕਿੱਥੇ ਹੋਣਾ? ਨਾ। ਮੈਂ ਪਾਪਾ ਕਿੱਧਰ ਹੋਊਂਗੀ? ਹਾਂ, ਵਿੱਚ ਪਾ ਦੇ। ਮੈਂ ਇਹਦੇ ਵਿੱਚ ਪਾ ਦੇ, ਮੈਂ ਬਾਅਦ ਵਿੱਚ ਕਰ ਦੂੰਗੀ। ਉਹਦੇ ਉੱਪਰ ਰੱਖ, ਟਰੈਕਟਰ ਉੱਪਰ ਰੱਖ ਦੇ। ਦੇਖ ਲੈ, ਮੈਂ ਟਰੈਕਟਰ ਪਰ ਸੇਬ ਕੇਲੇ ਰੱਖ ਰਹੇ ਹੋਏ ਆਂਦੇ ਨੇ। ਮੰਮੀ ਨੇ ਲਿਆਂਦੀ ਬੁਲਾ ਕੇ।
ਮੰਮੀ ਜੀ।
ਉਧਰ ਕਾਕਾ ਦੇ ਲੈ ਬੁਲਾ ਕੇ। ਹਾਂ? ਇਹ ਮੇਰਾ ਇਸ ਚੁੰਨੀ ਮੈਂ ਉਲਝੀ ਹੋਈ ਹੈ। ਮੈਂ ਤਾਂ ਇਸ ਚੁੰਨੀ ਮੈਂ ਉਲਝੀ ਹੋਈ ਹਾਂ। ਬੜੀ ਵੀ ਹੈ ਕੁਛ, ਉਹ ਆਹ ਲੈ ਤਾਂ ਲਾਹਾਂ ਹੈ। ਆਹ ਕਰਕੇ ਉੱਪਰ।
ਉਹ ਤਾਂ ਚੱਪਲ ਪਾ ਕੇ ਆ। ਚੱਪਲ ਪਾ ਕੇ ਆ।
ਆ ਜਾ ਮੁੰਡੇ, ਥਮੇ ਵੀ ਹੱਥ ਲਾ ਲਓ। ਉਧਰ ਆ ਜਾ। ਹਾਂ, ਆਏਗਾ। ਆ ਜਾ, ਇਹਨੂੰ ਹੱਥ ਲਾ ਲਓ। ਆਸ਼ੀ, ਆਏ ਤੂੰ ਵੀ।
ਓਏ।
ਮੇਰੇ ਕੋਲ ਤਾਂ ਆਉਂਦੀ ਨਹੀਂ ਹੈ। ਕੋਈ ਹੈ ਕੋਈ ਭਾਈ?
ਸਟਾਰਟ ਨਹੀਂ ਹੋਣਾ ਪੁੱਤ।
ਪਹਿਲਾਂ ਪਾਇਆ ਤਾਂ ਕੁਛ।
ਤਨਵੀਰ ਦਾ ਕੜਾ ਲੈ ਕੇ ਆ ਜਾ।
ਮੰਮੀ ਕੋਲ ਹੈ ਚਾਂਦੀ ਦੀ ਗੁੱਠੀ, ਦੇ ਦੋ।
ਇਹ ਤਾਂ ਕੱਢਣੀ ਨਹੀਂ। ਇਹ
ਮੈਂ ਤਾਂ ਘੰਟਾ ਹੋ ਗਿਆ ਪੈਰਾਂ ਪਰ ਬੈਠੀ ਰਹਿੰਦੀ
ਇਹ ਕੜਾ ਦੇ ਪੁੱਤ।
ਆ ਪੁੱਤ, ਆ ਜਾਓ।
ਨਹੀਂ।
ਖੜੋ ਉਰੇ, ਇਹਨੂੰ ਹੱਥ ਲਾ ਲਓ।
दो थारे हो गए हाथ, दो इसके उधर लगा ले।
ਆਂਸ਼ੀ, ਉਹਨੇ ਵੀ ਲਾ ਬੁਲਾ।
ਲਗਾ ਲੈ ਇੱਕ। ਆਂਸ਼ੀ ਆ ਜਾ, गोल गोल करेंगे, गोल गोल।
ਆ ਜਾ, ਗੋਲ ਗੋਲ, ਛੇਤੀ ਆ ਜਾ।
ए ਤਨਵੀਰ ਆਈ।
ਕਾਬੂ, ਇੱਧਰ ਹੀ ਸਾਈਡ ਆ ਪੁੱਤ, ਉੱਥੇ ਵੀਡੀਓ ਬਣ।
ਤਨਵੀਰ, ਮਨਾ ਚੁੱਪ ਕਰਾ ਇਹਨੂੰ।
ਚਾਚੀ, ਕਿੰਨੇ ਵਜੇ ਹੋ ਗਏ?
ਮੰਮਾ, ਇੱਕ ਮਿੰਟ, ਇੱਕ ਮਿੰਟ।
ਉਹ ਸੁਣਦਾ ਨੀ ਤੈਨੂੰ।
ਤਨਵੀਰ ਨੂੰ ਬੁਲਾ ਕੇ ਲਿਆ। ਤਨਵੀਰ ਕੜਾ ਦੇ,
ਹੁਣ ਚੱਕ ਦੇ ਮੀਟ ਪਾ ਲੈ।
ਆ ਜਾ।
ਕੜਾ ਦੇ ਦੇ। ਕਰਨਾ ਕੁਛ।
ਕੀ ਹੋ ਗਿਆ?
ਪਹਿਲਾਂ ਤਨਵੀਰ ਨੂੰ ਠਵਾ ਕੇ ਭੇਜਦੀ ਮੈਂ।
ਤੇਰਾ ਵੀ ਨਹੀਂ ਹੈ ਮੇਰਾ। ਤਨਵੀਤ ਅੰਦਰ ਚਲੋ।
ਓ
ਤਨਵੀਰ ਅੱਜ ਨਾਲ ਲੜ ਕੇ ਭੇਜਦੀ ਪਹਿਲਾਂ।
ਮੈਂ ਟੋਂਡੀ ਹੋ ਗਿਆ।
ਬਸ।
ਬਣ ਰਹੀ ਹੈ।
ਉਧਰ ਆ ਜਾ। ਦੋ ਹੱਥ ਲਾ ਲੈ, ਦੋ ਲਾ ਲੈ,
ਦੋ ਹੱਥ ਲਾ ਲੈ।
ਦੋ ਹਾਂ, ਤੇਰਾ ਹੀ ਹੈ,
ਦੋ ਲਾ।
ਚਾਰ।
ਪ੍ਰਾਂਸ਼ ਦਾ ਹੀ ਹੈ, ਪ੍ਰਾਂਸ਼ ਦਾ।
ਪੰਜ ਹੋ ਗਏ। ਉਹ ਆ ਜਾਂਦਾ।
ਲੈ।
ਮੰਮੀ ਬੋਲ।
ਉਹ ਦੇਖੋ, ਉਹ ਦੇਖੋ, ਉਹ ਦੇਖ, ਉਹ ਗੀਤ ਗਾਣਾ।
ਸੋਨੇ ਕਾ ਟੇਰਨ ਰੂਪੇ ਕੀ ਸਲਾਈ, ਤੇਰੇ ਮੇਰੀ
ਤੂੰ ਵੀ ਹੱਥ ਲਾ ਲੈ ਜਾ।
ਐ ਨੀ ਕਰਨਾ ਤੈਨੂੰ ਪਤਾ।
ਕਾਲੀ ਮਾਈ ਢੁੱਠ ਮਾਈ ਢੁੱਠ। ਇੱਕ ਹੋ ਗਿਆ।
ਉਹ ਜਾ, ਮੈਂ ਵੀ ਗੀਤ ਗਾਣਾ।
ਰੂਪੇ ਕਾ ਟੇਰਨ ਸੋਨੇ ਕਾ ਟੇਰਨ ਰੂਪੇ ਕੀ ਸਲਾਈ, ਤੇਰੇ ਮੇਰੀ ਸ਼ੀਤਲਾ ਮਾਈ ਢੁੱਠ ਮਾਈ ਢੁੱਠ। ਚਾਂਦੀ ਕਾ ਟੇਰਨ ਰੂਪੇ ਕੀ ਸਲਾਈ, ਤੇਰੇ ਮੇਰੀ ਕਾਲੀ ਮਾਈ ਢੁੱਠ ਮਾਈ।
ਤੂੰ ਵੀ ਗਾ ਲੈ। ਉਹ ਦੇਖ। ਉਹ
ਕਿੰਨੇ ਹੋ ਗਿਆ? ਤਿੰਨ ਹੋ ਗਿਆ।
ਤਿੰਨ ਹੋਣਾ।
ਸੋਨੇ
ਸੋਨੇ ਕਾ ਟੇਰਨਾ ਰੂਪੇ ਕੀ ਸਲਾਈ ਰੇ
ਕੀ ਸਲਾਈ, ਤੇਰੇ ਮੇਰੀ ਨੈਣਾ ਦੇਵੀ ਵਾਲੀ ਮਾਈ ਢੁੱਠ ਮਾਈ ਢੁੱਠ। ਕਿੰਨੇ ਹੋ ਗਏ? ਚਾਰ।
ਚਾਰ।
ਸੋਨੇ ਕਾ ਟੇਰਨ ਰੂਪੇ ਕੀ ਸਲਾਈ, ਤੇਰੇ ਮੇਰੀ ਪਹਿਲਾਂ ਕਿਹੜੀ ਬੋਲੀ ਦੀ?
ਟੇਰਨਾ ਰੂਪੇ ਕੀ ਸਲਾਈ
ਮਾਨਸਾ ਦੇਵੀ ਵਾਲੀ ਬੋਲੀ ਦੀ। ਨੈਣਾ,
ਮਨਸਾ
ਨੈਣਾ ਬੋਲੀ।
ਮਾਨਸਾ ਦੇਵੀ ਵਾਲੀ
ਨੈਣਾ ਬੋਲੀ ਦੀ ਹੁਣ
ਦਸੋਂਦਾ ਮਾਈ।
ਮਾਈ ਢੁੱਠ ਮਾਈ ਢੁੱਠ। ਪੰਜ ਹੋ ਗਏ।
ਇੱਕ ਦਸੋ, ਇੱਕ ਦਸੋ, ਦਸੋਦਾ ਕਹਦੇ।
ਇੱਕ ਹੋਰ ਬੋਲ, ਦੋ ਹੋਰ ਬੋਲਣੇ। ਸੋਨੇ ਕਾ ਟੇਰਨ ਰੂਪੇ ਕੀ ਸਲਾਈ, ਤੇਰੇ ਮੇਰੀ ਸੰਤੋਸ਼ੀ ਮਾਈ
ਸੰਦੋਸ਼ ਸੰਦੋਸ਼ ਮਾਈ।
ਮਾਈ।
ਢੁੱਠ ਮਾਈ ਢੁੱਠ। ਰੂਪੇ ਕਾ ਸੋਨੇ ਕਾ ਟੇਰਨ ਰੂਪੇ ਕੀ ਸਲਾਈ, ਤੇਰੇ ਮੇਰੀ ਹਾਂ ਬਸੰਤੀ ਮਾਈ ਢੁੱਠ ਮਾਈ ਢੁੱਠ।
ਹੁਣ ਆਪੇ ਨੈਣਾ ਦੇਵੀ ਵਾਲੀ। ਮਾਨਸਾ ਦੇਵੀ।
ਸੱਤ ਹੋ ਗਏ। ਚਲੋ ਉਹਦੇ ਮੈਂ ਹੱਥ ਲਾ, ਹੱਥ ਲਾ।
ਬਸ ਠੀਕ। ਉਰਾ ਜਾ ਤੂੰ, ਉਰਾ ਜਾ, ਇੱਧਰ ਆ ਜਾ।
ਉਹ ਤਾਰਾ ਦੇਖ, ਤਾਰਾ ਤਾਂ ਕੋਈ ਦੇਖਿਆ ਹੀ ਨਹੀਂ।
ਚਾਰ।
ਉਹ ਰਿਹਾ, ਉਹ ਦਿਖ ਗਿਆ, ਦਿਖ ਗਿਆ,
ਬੰਦ ਕਰ ਲਾਈਟਾਂ।
ਦਿਖ ਗਿਆ।
ਉਹ ਇੱਧਰ ਵੀ, ਉਹ ਦੇਖ, ਉਹ ਦੇਖ, ਉਹਦੇ ਦੋ ਤਿੰਨ ਆ ਦੇਖ।
ਉਹ ਦੇਖ।
ਪਹਿਲਾਂ ਤਾਂ ਦੇਖਿਆ ਨਹੀਂ।
ਉਹਦੇ ਉਹ ਦੇਖ ਸਾਰੇ ਦਿਖ ਰਹੇ। ਲਾਈਟ ਬੰਦ ਕਰ, ਤਾਰੇ ਦੇਖਣੇ ਇੱਥੇ। ਉਹ ਦੇਖ ਇੱਧਰ ਕਰਨੇ ਜਾਮਣਾ ਉਹਨੇ। ਉਹ ਦੇਖ ਕਿੰਨੇ ਤਾਰੇ।
ਤੈਨੂੰ ਤੇ ਕੜਾ ਚੱਕ ਪੁੱਤ।
ਉਹ ਦੇਖ।
ਨਹੀਂ ਆਪ
ਨਾ ਉੱਪਰ ਹੀ ਫੜ ਲੇਗਾ ਚੰਦ ਚੀਜ਼ ਨੂੰ ਚੰਦ ਦੀ ਹੇਠਾਂ ਨਹੀਂ ਜਾਂਦੇ ਕਰਦੇ।
ਅੱਛਾ।
ਹਮੇ ਨਾ ਐਨ ਹਿਲਾ ਕੇ ਹੋ ਗਿਆ।
ਨਾ ਐ ਉਂਗਲੀ ਵਿੱਚ ਫੜ ਕੇ ਰੱਖੇ ਕਰਾਂ, ਸਿੱਧੇ ਨਹੀਂ ਕਰਦੇ।
ਅੱਛਾ, ਇੰਨਾ ਤਾਂ ਫਿਰ ਮੈਨੂੰ ਪਤਾ ਨਹੀਂ ਹੈਗਾ। ਸਿੱਖ ਰਹੇ ਹੌਲਾ ਹੌਲਾ ਹਜੇ।
ਹੋਰ।
ਨਾ ਪੁੱਤ।
ਓਏ ਬੰਦ ਨਹੀਂ ਕਰਦਾ ਤੂੰ।
ਬਸ ਸਾਲ ਵਾਲੀ ਦੇਖੀ।
ਮੈਂ ਤੇਰੇ ਟਰੈਕਟਰ ਲੈ ਜਾਣਾ, ਦੇਖ ਲੈ, ਪਹਿਲਾਂ ਉਹ ਦੂਸਰਾ ਲੈ ਰਿਹਾ ਤਾਂ ਹੁਣ ਉਹ ਲੈਂਦਾ ਤਾਂ।
ਉਰੇ ਨੂੰ ਆਓ। ਉੱਥੇ ਵੀਡੀਓ ਮੈਂ ਤਾਂ ਆਉਂਦੀ ਨਹੀਂ ਹੈ, ਤੂੰ ਉਰੇ ਨੂੰ ਆ ਕੇ ਸਮਾਰ ਕੇ ਕਰ।
ਲਾਈਟਾਂ ਬੰਦ ਕਰ ਦੇ ਪੁੱਤ। ਲਾਈਟਾਂ ਬੰਦ ਕਰ ਦੇ।
ਗੱਲੀ।
ਲੈਂਸੀ ਪਹਿਲਾਂ ਪਾਲਟੀ ਦੇ ਦੋ, ਨਹੀਂ ਫਿਰ ਰਾਤ ਨੂੰ ਡਾਇਰੈਕਟ ਚੱਕ ਲੂੰਗਾ। ਪਾਲਟੀ ਲੈ ਕੇ ਆ ਹੁਣੇ। ਕਰ ਰਹੇ ਫੋਨ? ਕੀ ਕਹਿ ਰਹੇ ਆ?